ਲਓ ਜੀ, ਅੱਜ ਤਾਂ ਬਿਨਾਂ ਜੈਕ ਤੋਂ ਲੱਗੇ ਚੜਾਣ ਤੇ ਦੇਖਦੇ ਆ। ਵੈਸੇ ਚੜੇ ਜਾਣਾ ਹੁਣ ਤਾਂ, ਧੁੱਪਾਂ ਲੱਗ ਲੈਣ। ਚੜੇ ਗਿਆ ਫਿਰ ਚੋਬਰ। ਕਿੱਥੇ ਤਾਰਨੇ ਆ? ਪਾਣੀ ਤਾਂ ਬਹੁਤ ਘਟ ਗਿਆ ਪਹਿਲਾਂ ਨਾਲੋਂ। ਹੈਂ, ਬੋਲਤਾ ਤਾਂ ਫਿਰ ਕਿਆ ਹੋ ਗਿਆ, ਫਿਰ ਆਪਾਂ ਦੁਬਾਰੇ ਬੋਲ ਪਾਉਂਦੇ ਆ।
ਹਾਂ, ਤਾਂ ਪਤਾ ਬੰਦੇ ਉਹ ਕਲਿੱਪ ਕੱਢ ਦੇਣੀ ਤੇ।
ਨਾ ਨਾ,
ਪਾਣੀ ਪੂਰੇ ਨਾਲ ਨਾਲ ਦੁਬਾਰਾ ਵੀਡੀਓ ਅੱਛਾ ਤੜ ਪੈ ਨੂੰ ਪਾਣੀ ਦਿੰਦਾ ਸੀ, ਉਹ ਨਾਲ ਨਾਲ
ਜੋ ਗੱਬੇ ਵਾਲਾ ਨਾਮ ਬਾਰਡਰ ਜਿਹਾ ਹੁੰਦਾ ਤੇ ਇਧਰੋਂ ਆਉਣਾ ਤਾਂ ਪਾਣੀ ਸਾਰਾ ਇੱਧਰ ਨੂੰ,
ਹਾਂ, ਫਿਰ ਪਾਣੀ ਸਿੱਧਾ ਚਲੀ ਜਾਣਾ। ਕਿੱਧਰ ਨੂੰ ਆਉਂਦਾ?
ਕਿੱਧਰ ਨੂੰ?
ਇੱਧਰ ਨੂੰ।
ਕਿਹੜਾ ਬਾਰਡਰ ਨਾ ਹੁੰਦਾ?
ਉਹ
ਉਹ ਫੁੱਦੂ ਉਹਨੇ ਸਿੱਧਾ ਜਾਣਾ ਤਾ।
ਹੂੰ, ਉਹਦੇ ਕਰਕੇ ਤਾਂ ਇੱਧਰ ਨੂੰ ਪਾਣੀ ਆਇਆ ਉਖਲ।
ਹਾਂ। ਉਹਦੇ ਕਰਕੇ ਪਾਣੀ ਉਰੇ ਨੂੰ ਆਇਆ ਸਾਰਾ। ਹਾਂ, ਜੇ ਉਹ ਨਾ ਹੁੰਦਾ ਸਿੱਧਾ ਪਾਣੀ ਜਾਂਦਾ।
ਹਾਂ, ਜੇ ਉਹ ਨਾ ਹੁੰਦਾ ਫਿਰ ਸਿੱਧਾ ਪਾਣੀ ਲੰਘ ਜਾਣਾ ਤਾਂ ਉਹਦੇ ਕਰਕੇ
ਉਹੀ ਗੱਲ ਕਰਦਾ ਮੈਂ, ਪਰਾਂ ਨੂੰ ਵੀ ਬਹੁਤ ਉਧਰ ਨੂੰ ਜਾਂਦਾ ਵਾ ਪਾਣੀ।
ਜਾਂਦਾ ਨਹੀਂ।
ਐ ਜਾਂਦਾ।
ਆਹੀ ਆਹੀ ਤਾਂ ਯਾਰ ਉਧਰ ਦੇ ਉਹ ਕਰਿਆ ਵਾ ਤਾਂ ਉਹ ਆਹੀ ਤਾਂ ਡਰੇਨ ਕਰਦੇ ਤੇ ਵੀ ਉਧਰ ਨੂੰ ਡਰੇਨ ਕੱਢ ਦੋ ਯਾਰ, ਤਾਂ ਹੀ ਤਾਂ ਉੱਥੇ ਧਰਨਾ ਨਹੀਂ ਲੱਗਿਆ ਪੁਲਿਸ ਲਾਈਨ ਕੋਲ, ਦੋ ਤਿੰਨ ਦਿਨ ਲੱਗਿਆ।
ਹਾਂ,
ਇੱਕ ਆਹ ਇੱਕ ਦੌਦਪੁਰਾ ਜਿਹੜਾ ਉੱਥੇ ਪਿੱਛੇ ਬੰਨ ਉੱਥੇ,
ਉਹ ਤਾਂ ਕਿਸੇ ਹੋਰ ਪੁਲਿਸ ਲਾਈਨ ਤੇ ਹੋਰ ਹੋਰ ਗੱਲ ਪਿੱਛੇ ਲੱਗਿਆ ਤਾ।
ਨਾ ਨਾ ਉੱਥੇ ਵੀ ਪੁਲਿਸ ਲਾਈਨ ਪਰ ਉਹੀ ਲੱਗਿਆ ਵਾ ਤਾਂ ਡਰੇਨ ਕੱਢਣੇ ਖਤਰੇ ਤਾਂ।
ਪਾਣੀ ਕਿਉਂਕਿ ਉੱਦਾਂ ਉੱਧਰ ਨੂੰ ਜਾਂਦਾ, ਇੱਧਰੋਂ ਪਿੰਡਾਂ ਦੇ ਨਾਲ ਆ।
ਹਾਂ ਯਾਰ, ਇੱਕ ਐ ਆ ਨਾ, ਇੱਧਰ ਨੂੰ ਇੱਧਰ ਤੇ ਰੇਤਾ ਚੱਕੀ ਜਾਂਦੇ ਆ, ਗੱਬੇ ਤੇ ਰੇਤਾ ਬਹੁਤ ਘੱਟ ਚੱਕ ਹੁੰਦਾ ਤੇ ਪਰਾਂ ਤੇ ਰੇਤਾ ਬਹੁਤ ਘੱਟ ਚੱਕ ਹੁੰਦਾ।
ਹੂੰ ਤਾਂ ਹੀ ਤਾਂ ਹੀ
ਇੱਧਰਲੀ ਸਾਈਡ ਤੇ ਰੇਤਾ ਜ਼ਿਆਦਾ ਚੱਕ ਹੁੰਦਾ, ਤਾਂ ਹੀ ਇੱਧਰ ਨੂੰ ਪਾਣੀ ਦਾ ਝੁਕਾਅ ਜ਼ਿਆਦਾ।
ਤਾਂ ਹੀ ਗੱਬੇ ਬਰਾਬਰ ਚੱਲਦਾ ਹੁੰਦਾ ਪਾਣੀ।
ਹਾਂ, ਤਾਂ ਹੀ ਇੱਧਰ ਨੂੰ ਪਾਣੀ ਜ਼ਿਆਦਾ।
ਡੀਐਸਪੀ ਆ ਉਹ ਵੀ, ਉਹ ਜਿਹੜਾ ਖੜਾ।
ਹਾਂ ਹਾਂ, ਬਚਾ ਯਾਰ ਹੁਣ ਤਾਂ, ਹੁਣ ਤਾਂ ਪੂਰਾ ਬਚਾ ਯਾਰ ਨਾ, ਹੁਣ ਤਾਂ ਬਚਾ ਹੈ।
ਉਹਦਾ ਆਪਾਂ ਜਾ ਸਕਦੇ ਇੱਧਰ ਨੂੰ।
ਹਾਂ, ਸਹੀ ਗੱਲ ਆ।
ਬੇਫਿਕਰੀ ਨਾਲ ਆਹ ਰੋਪੜ ਲੱਗ ਛੱਡ ਕੇ।
ਮੈਂ ਤਾਂ ਬੈਠਾ ਟੌਰ ਨਾਲ ਆ, ਦਰ ਲੱਗੇ ਹੋਏ ਮੁੰਡੇ, ਦੋ ਖੜੇ ਆ, ਇੱਕ ਉਹ ਬੈਠਾ, ਉਹ ਸਾਹਮਣੇ ਦਰਿਆ ਚੱਲਦਾ ਇੱਧਰ।
ਨਹੀਂ ਜਾਣਾ,
ਲਓ ਜੀ, ਭਾਗੂ ਨਾਲ ਹੀ ਅੱਜ ਫੇਰ ਬੰਨ ਤੇ ਸੇਵਾ ਲੈ ਕੇ ਪੁੱਜੇ ਆ।
ਜਾਣਾ ਨਹੀਂ ਉਹਨੇ
ਭਾਗੂ ਕਿੱਥੇ ਆਏ ਆ?
ਫੈਕਟਰੀ ਯੂਨੀਅਨ ਨਾਲ ਕਹਿੰਦਾ ਫੈਕਟਰੀ ਲੱਗ ਗਿਆ।
ਇਹ ਆਪਾਂ ਉਹੀ ਪੁੱਛਿਆ ਪਿੰਡ
ਯਾਰ, ਬੁਲਾਇਆ ਉਹਨਾਂ ਨੇ।
ਫਸਿਆ ਪਿੰਡ
ਪੁੱਛਿਆ।
ਫੱਛਿਆਂ ਪਿੰਡ,
ਅੱਛਾ।
ਉਹ ਤੋਂ ਲਾਈਟ ਵਾਲੇ ਇਹਨੂੰ ਫੱਟ
ਫਸਿਆ ਪਿੰਡ ਹੈ।
ਵੀਰ ਬਾਈ ਠੰਡਾ ਪਾਣੀ ਲੈ ਕੇ ਆਇਆ, ਇੱਥੇ ਰੱਖ ਦੇ, ਰੱਖ ਦੇ ਬਾਈ, ਫੜਾਈ ਇੱਕ ਬੋਤਲ ਯਾਰ।
ਪਾਣੀ ਪੀਣਾ ਰਹਿਣ ਦੇ, ਚੱਲ ਫੜ ਲਾ ਬਾਪੂ ਉਹਨਾਂ ਜੋਗਾ ਵੀ ਪਾਣੀ।
ਠੰਡਾ ਪਾਣੀ, ਠੰਡਾ ਪਾਣੀ, ਠੰਡਾ ਪਾਣੀ। ਬਾਕੀ ਬਾਈ ਆ ਖਤਰਾ ਘਟ ਗਿਆ ਹੁਣ, ਖਤਰੇ ਵਾਲੀ ਗੱਲ ਕੋਈ ਨਹੀਂ ਹੈਗੀ ਫਿਲਹਾਲ, ਪਾਣੀ ਘਟ ਗਿਆ। ਆ ਜਾਂਦਾ ਸਤਲੁਜ ਬਾਈ, ਅਸਲ 'ਚ ਉਹ ਜਿਹੜੀ ਗੱਬੇ ਡਰੇਨ ਆ ਨਾ, ਉਹਦੇ ਕਰਕੇ ਪਾਣੀ ਇੱਧਰ ਨੂੰ ਆਈ ਜਾਂਦਾ। ਸਰਕਾਰਾਂ ਦੀ ਨਾਕਾਮੀ ਕਰਕੇ ਜੇ ਜੋ ਵੀ ਹੋਇਆ ਹੋਇਆ। ਅੱਜ ਫੇਰ
ਦਿੱਲੀ ਵੱਲ ਨੂੰ ਲਾ ਕੇ ਦੇਖਣ
ਅੱਜ ਫੇਰ ਭਾਗੂ ਉਹਨਾਂ ਦੀ ਸੰਗਤ ਨੇ ਥੈਲੇ ਭਰੇ ਲੱਦੇ ਹੈਂ ਭਾਗੂ ਲੈ ਕੇ ਆਏ, ਸੇਵਾ ਕਰੀ ਭਾਗੂ ਉਹਨਾਂ ਨੇ ਵੀ ਸੱਚੇ ਮਨ ਨਾਲ।
ਉਹ ਤਾਂ ਮੈਂ ਭੇਜਦਾ ਤੈਨੂੰ, ਭੇਜੇ ਲੱਗੀ ਹੋਈ ਰਾਮਪੁਰ।
ਬਾਕੀ ਆਹ ਬੰਦਾ ਸਭ ਤੋਂ ਵੱਧ ਸੱਚੇ ਮਨ ਨਾਲ ਸੇਵਾ ਕਰ ਰਿਹਾ, ਇਹਦੀ ਸਿਫਤ ਕਰਨੀ ਬਣਦੀ ਹੈ ਜਾਂ ਨਹੀਂ? ਹੈਂ ਭਾਗੂ, ਜਿੱਦਣ ਆਪਾਂ ਗੁਰਦਾਸਪੁਰ ਤੇ ਆ ਗਏ, ਇਹਨੂੰ ਇੱਕ ਜ਼ਰੂਰ ਸਰੋਪਾ ਪਾਵਾਂਗੇ ਫਿਰ ਤਾਂ।
ਬਣਦੀ ਆ ਬਾਈ।
ਸੱਚੀ ਗੱਲ ਹੈ ਬਾਈ,
ਉਹ ਜਾਂਦੇ ਜਾਂਦੇ ਹੀ ਪਾ ਦੇਣਾ ਆਪਾਂ ਨੇ।
ਹੈ ਫਿਰ ਤਾਂ ਬਣਦਾ ਸਰੋਪਾ ਤਾਂ ਨਾ ਯਾਰ, ਦੰਦ ਨਾ ਕੱਢ ਯਾਰ, ਜਿਹੜੀ ਗੱਲ ਸੀਰੀਅਸ ਆ।
ਉਹ ਬਾਈ ਨਾ ਚੁਕਾ ਦੋ ਯਾਰ ਅੱਗੇ।
ਚਲੋ ਸਾਲਾ ਵੀਡੀਓ ਬਣਾਈ ਜਾਂਦਾ।
ਚਲੋ ਚੱਲ ਕੰਮ ਕਰ।
ਉਹ ਮੈਂ ਗੇੜਦਾ ਨਾ ਫੂਜਾ ਯਾਰ, ਉਹ ਬਾਈ ਨਾਲ
ਚੱਲ ਯਾਰ,
ਮਮਤਾ ਮਨਿੰਦਰ ਵੀਰ ਦਾ ਫੋਨ ਆਇਆ, ਕਹਿੰਦਾ ਬਲੌਗ ਬਣਾ ਦੀ।
ਲੈ ਤੂੰ ਅੱਗੇ ਹੋਇਆ
ਆ ਲੈ ਹੁਣ ਅਰਸ਼ ਦਾ ਆ ਗਿਆ।
ਗੇਰ ਦੋ ਦਾ ਥੈਲੇ ਗੇਰ ਦੇ।
ਆ ਬਈ ਜਮਾਂ ਹੀ ਨਿਕੰਮਾ ਬੰਦਾ ਫਿਰ ਤਾਂ ਗਿਆ ਕਿਦਾਂ ਦੀ ਗੱਲ ਆ ਯਾਰ, ਕਰ ਲੈ ਕੰਮ ਯਾਰ।
ਸਿਰੇ ਦਾ ਸਿਰੇ ਦਾ ਨਕੰਮਾ ਹੈ, ਸਿਰੇ ਦਾ ਨਕੰਮਾ।
ਹੁਣ ਖੜੇ ਆ ਯਾਰ, ਦੋ ਮਿੰਟ ਹੋਏ ਆ ਹਲੇ ਖੜੇ ਨੂੰ।
ਕੱਦਾ ਫੋਨ ਪਰੇ ਲੱਗਿਆ ਹੋਇਆ, ਹੁਣ ਖੜਿਆ
ਸਿਰੇ ਦਾ ਝੂਠ ਬੰਦਾ।
ਬਾਕੀ ਬਾਈ ਜਿਹੜੇ ਬੰਦੇ ਦੀ ਸਿਫਤ ਕਰਨ ਵਾਲੇ ਉਹ ਲੱਗਿਆ ਬਾਈ, ਜਿਹੜੀ ਗੱਲ ਸੱਚੀ ਆ ਸੱਚੀ ਆ।
ਉਹ ਹੈਗਾ
ਉਹ ਸੇਵਾ ਸਾਲੇ ਬੋਲਣ ਦਾ ਦੇ ਦੇ ਪੂਰਾ।
ਆ ਬਾਈ ਬਾਕੀ ਪਾਣੀ ਹੁਣ ਘਟ ਗਿਆ, ਖਤਰਾ ਟਲ ਗਿਆ।
ਉਹ ਦੁਬਾਰੇ ਬਣਾ
ਬਾਕੀ ਬਾਈ ਆਰਮੀ ਵੀ ਪੂਰੀ ਡਟੀ ਵੀ ਆ ਇੱਥੇ ਸਿੱਧਣ ਦਾ ਹੀ ਹਨਾ ਫਿਰ ਤਾਂ।
ਨਾ।
ਆ ਤੂੰ ਹੀ ਨਹੀਂ ਖੜਾ ਲੋਟ ਆ।
ਆਰਮੀ ਉਹ ਹੁਣ
ਹੁਣ ਫਿਰ ਗੁਰਦਾਸਪੁਰ ਦਾ ਕਿਆ ਸੀਨ ਆ?
ਗੁਰਦਾਸਪੁਰ ਨਹੀਂ ਜਾਣਾ ਆਪਾਂ ਨੇ, ਉੱਧਰ ਨੂੰ ਜਾਣਾ ਡੇਰਾ ਬਾਬਾ ਨਾਨਕ ਬਾਰਡਰ ਕੋਲ।
ਇੱਕ ਤੂੜੀ ਇੱਕ ਚਾਰਾ, ਇੱਕ ਤੂੜੀ ਇੱਕ ਚਾਰਾ, ਨਹੀਂ ਇੱਕ ਤੂੜੀ ਇੱਕ ਚਾਰਾ,
ਬਾਰਡਰ ਨੂੰ ਐ ਟੱਚ ਕਰਕੇ ਮੁੜਨਾ, ਹੱਥ ਲਾ ਕੇ ਮੁੜਨਾ। ਚਾਰਾ ਨਹੀਂ ਲੈ ਕੇ ਜਾਣਾ, ਗੱਠਾਂ ਲੈ ਕੇ ਜਾਣੀਆਂ ਅਚਾਰ ਦੀਆਂ।
ਗੱਠਾਂ ਹੋਈ। ਹਾਂ ਹਾਂ, ਓਡੋਮੋਸਾ ਵੀ ਲੈ ਚੱਲੂਗੇ ਥੋੜੇ ਜਿਹੇ।
ਚਾਰਾ ਤਾਂ ਫਿਰ ਦੂਆ ਹੋ ਗਿਆ ਨਾ ਹਰਾ। ਪਾਣੀ ਤਾਂ ਘਟ ਗਿਆ ਯਾਰ ਉੱਥੇ, ਪਰ ਸੜਕਾਂ ਪਰ ਕਿਤੇ ਕਿਤੇ ਸੜਕਾਂ ਪਰ ਪਾਣੀ ਹੈਗਾ, ਕਿਤੇ ਕਿਤੇ ਹੈ ਨਹੀਂ।
ਉਹ ਬਾਕੀ ਦੀ ਓਡੋਮੋਸਾ ਤਾਂ ਇਹਨਾਂ ਨੇ ਮੁਕਾ ਦੇਣੀ ਇੱਥੇ ਰਸਤੇ 'ਚ। ਠੀਕ ਆ,
ਗੱਲ ਕਰੀ ਤੀ ਉਧਰਲੇ ਬੰਦਿਆਂ ਨਾਲ
ਓਕੇ।
ਉਹ ਲਾਓ ਡਾਲਾ ਜਲਦੀ
ਤੇ ਉਹ ਫਿਰ ਕਹਿੰਦੇ ਵੀ ਇੱਕ ਪਿੰਡ ਉਧਰ ਅਜਨਾਲੇ ਇੱਕ ਸਾਈਡ ਆ, ਉਹ ਕਹਿੰਦਾ ਪਾਣੀ ਹੈਗਾ।
ਉਹ ਕਰ ਕਰ ਅੱਗੇ ਕਰ।
ਆਓ ਹਜੇ ਮਤਲਬ ਉੱਥੇ ਕਿਸ਼ਤੀ ਚੱਲਦੀ।
ਤੇ ਇੱਕ ਇੱਧਰ ਡੇਰਾ ਬਾਬਾ ਨਾਨਕ ਗੱਲ ਕਰੀ ਤੀ, ਉਹ ਕਹਿੰਦਾ ਪਾਣੀ ਖੇਤਾਂ ਖੇਤਾਂ 'ਚ ਆ ਸੜਕ ਤੇ।
ਠੀਕ ਹੈ,
ਸਤਿ ਸ੍ਰੀ ਅਕਾਲ ਭਾਜੀ। ਹੁਣ ਟਰੈਕਟਰ ਅੱਗੇ ਕਾਹਨੇ ਕਰਵਾ ਦਾਂਗਾ, ਟਰਾਲਾ ਖਾਲੀ ਹੋਏਗੀ ਖਾਤੇ।
ਤਾਂ ਕਰਕੇ
ਕੋਈ ਨਹੀਂ, ਇੱਥੇ ਖੜੇ ਦਾ ਕਿਹੜਾ ਬਿੱਲ ਆਉਂਦਾ ਯਾਰ।
ਅੱਛਾ ਤੇਰੇ ਬੈਠੇ ਦਾ ਹੁੰਦਾ।
ਚਲੋ ਚੱਲੀਏ ਯਾਰ, ਚਲੋ ਡਾਲਾ ਲਾਈਏ ਯਾਰ।
ਮੇਰੇ ਆ ਪਾਣੀ ਦੀ ਬੋਤਲ ਚੱਕ ਲਾ ਵੀ ਮੂਹਰੇ ਰੱਖ ਲਾ ਉਸਤਾਦ ਜੀ, ਪਾਣੀ ਦੀ ਬੋਤਲ ਚੱਕ ਲੈ ਯਾਰ, ਰੱਖ ਲੈ, ਪੀਣ ਦੇ ਕੰਮ ਆਊਗੀ।
ਉੱਤਰ ਜਾ ਯਾਰ, ਪਾਣੀ ਦੀ ਬੋਤਲ ਵੀ ਦਿਖਾਉਣ ਲੱਗਿਆ ਹੋਇਆ।
ਕੋਈ ਮਾੜੀ ਗੱਲ ਤਾਂ ਨਹੀਂ ਯਾਰ, ਲੰਗਰ ਲੈ ਹਟ ਜਾ ਓਏ
ਚੱਲ ਪਾਟੇ ਅੱਗੇ ਕਰ ਡਾਲਾ
ਉਹ ਉੱਤਰ ਜਾ ਯਾਰ, ਡਾਲਾ ਲਾਈਏ।
ਫੜੀ।
ਲਾਈਏ।
ਉੱਤਰ ਜਾ।
ਆ ਗਿਆ ਉਸਤਾਦ ਜੀ। ਆ ਦੇਖੋ ਬਾਈ, ਥੈਲਾ ਹੀ ਥੈਲਾ। ਰਾਤ ਨੂੰ ਵੀ ਨਹੀਂ ਬੰਦੇ ਟਿਕਦੇ ਬਾਈ, ਕੰਮ ਲੱਗਦੇ ਆ ਉਹ ਅੱਗੇ ਤੱਕ ਬੰਨ। ਆਹ ਪਾਣੀ ਚੱਲਦਾ ਵੀਰੇ। ਇੱਧਰ ਵੀ ਹੁਣ ਨਵੀਂ ਢਾਹ ਲੱਗੀ ਆ, ਇਹ ਹੁਣ ਲਾਉਣਾ ਸ਼ੁਰੂ ਕਰਿਆ ਇਹਨਾਂ ਨੇ ਜਾਲ ਜੂਲ ਲਾ ਕੇ। ਪਾਣੀ ਘਟ ਗਿਆ ਬਸ, ਹੁਣ ਤਾਂ ਠੀਕ ਹੀ ਆ ਹਾਲਾਤ। ਬਾਕੀ ਬਈ ਪਿਰਤ ਦੀ ਸੇਵਾ ਟਰੈਕਟਰ ਦੀ, ਆਹ ਬੰਦੇ ਦੀ ਸੇਵਾ ਬੈਠਾ ਬਾਈ। ਅੰਦਰ ਬਿਠਾ ਦੋ। ਪ੍ਰਸ਼ਾਸਨ ਸੁੱਤਿਆ ਵਾ ਹੁਣ ਵੀ ਇੱਥੇ।
ਹੁਣ ਤਾਂ ਬਹੁਤ ਕੰਡ ਬੰਦੇ ਲੰਘੀ ਜਾਂਦੇ ਆ।
ਹਾਂ ਹਾਂ, ਬਾਕੀ ਬਾਈ ਰਾਤ ਨੂੰ ਜਨਰੇਟਰ ਚੱਲਦਾ ਉਰੇ, ਤਾਂ ਕਿਤੇ ਜਾ ਕੇ ਲਾਈਟਾਂ ਬਲਦੀਆਂ। ਤੇ ਕੱਲ ਤਾਂ ਬਈ ਐਤਵਾਰ ਵੀ ਸੁਣਾਇਆ ਉਰੇ ਬਹੁਤ ਜਾਮ ਦਾ, ਤੁਸੀਂ ਬਲੌਗ 'ਚ ਦੇਖਿਆ ਹੀ ਆ।
ਹੁਣ ਚੱਲੇ ਆਪਾਂ ਪਿੰਡ ਨੂੰ। ਥੱਲੇ ਬਹੁਤ
ਪਰ ਆਹ ਦੇਖੋ ਬਾਈ।
ਹਾਂ, ਬਹੁਤ ਜਾਮ ਦਾ। ਉਦੋਂ ਦਾ ਆਪਾਂ ਡੇਢ ਘੰਟਾ ਜਾਮ 'ਚ ਫਸੇ ਰਹੇ।
ਚਲੋ ਜੀ ਠੀਕ ਆ, ਮਿਲਦੇ ਆ ਅਗਲੇ ਬਲੌਗ 'ਚ।
ਮਿੱਟੀ ਮੁੱਟੀ ਵੀ ਐਸੀ ਉਤਰੀ ਅੱਜ ਸਾਰੀ ਸੁੱਕ ਗਿਆ।